ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਵਾਰ ਅਕਸਰ ਹੀ ਬੇਵਜ੍ਹਾ ਕਿਸੇ ਗੱਲ ਨੂੰ ਲੈ ਕੇ ਸਾਡੇ ਮਨ ਵਿੱਚ ਫਜ਼ੂਲ ਵਿੱਚ ਹੀ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਣ ਲੱਗਦੇ ਨੇ। ਜੇਕਰ ਕਦੇ ਕੋਈ ਸਾਨੂੰ ਕੁਝ ਕਹਿ ਦਿੰਦਾ ਹੈ ਤਾਂ ਉਹ ਗੱਲ ਸਾਡੇ ਮਨ ਵਿੱਚ ਵਾਰ-ਵਾਰ ਘੁੰਮਦੀ ਰਹਿੰਦੀ ਹੈ ਤੇ ਉਸ ਗੱਲ ਨੂੰ ਲੈ ਕੇ ਅਸੀਂ ਅਕਸਰ ਬਹੁਤ ਤਣਾਅ ਵਿੱਚ ਆ ਜਾਂਦੇ ਹਾਂ ਤੇ ਇਸ ਕਾਰਨ ਸਾਡੀ ਸਿਹਤ ਤੇ ਇਸ ਦਾ ਬਹੁਤ ਬੁਰਾ ਅਸਰ ਪੈਂਦਾ ਹੈ। ਇਸ ਬੇਵਜ੍ਹਾ ਉੱਠ ਰਹੇ ਸਵਾਲਾਂ ਨੂੰ ਕਿਵੇਂ ਅਸੀਂ ਸ਼ਾਂਤ ਕਰ ਸਕਦੇ ਹਾਂ, ਬੇਚੈਨੀ ਨੂੰ ਕਿਵੇਂ ਸ਼ਾਂਤ ਕਰ ਸਕਦੇ ਹਾਂ ਤੇ ਅਸੀਂ ਇਸ ਤਣਾਅ ਤੋਂ ਕਿਵੇਂ ਬਾਹਰ ਨਿਕਲ ਸਕਦੇ ਹਾਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਦੇ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਮਹਾਤਮਾ ਦੀਆਂ ਅਜਿਹੀਆਂ ਚਾਰ ਗੱਲਾਂ ਬਾਰੇ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਅਪਣਾ ਕੇ ਤੁਸੀਂ ਤਣਾਅ ਤੋਂ ਬਾਹਰ ਨਿਕਲ ਜਾਓਗੇ ਤੇ ਚੰਗੇ ਕਰਮਾਂ ਵਿੱਚ ਆਪਣਾ ਜੀਵਨ ਬਤੀਤ ਕਰੋਗੇ। ਤੁਸੀਂ ਇੱਕ ਚੰਗੀ ਜ਼ਿੰਦਗੀ ਜੀ ਸਕਦੇ ਹੋ। ਇਹ ਚਾਰ ਆਦਤਾਂ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ। ਜੇਕਰ ਤੁਸੀਂ ਇਹ ਚਾਰ ਆਦਤਾਂ ਆਪਣੇ ਜੀਵਨ ਵਿੱਚ ਅਪਣਾਉਂਦੇ ਹੋ ਤਾਂ ਤੁਸੀਂ ਆਪਣੇ ਇਸ ਨਿਰਾਸ਼ਾ ਭਰੇ ਜੀਵਨ ਨੂੰ ਇੱਕ ਖੁਸ਼ਹਾਲ ਜੀਵਨ ਵਿੱਚ ਬਦਲ ਸਕਦੇ ਹੋ ਤੇ ਤੁਹਾਡਾ ਮਨ ਕਦੇ ਵੀ ਬੇਚੈਨ ਨਹੀਂ ਹੋਵੇਗਾ, ਨਾ ਹੀ ਉਦਾਸ ਰਹੇਗਾ ਤੇ ਨਾ ਹੀ ਫਜ਼ੂਲ ਦੇ ਕੰਮਾਂ ਵਿੱਚ ਉਲਝੇਗਾ। ਤਾਂ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਮਹਾਤਮਾ ਇੱਕ ਰੁੱਖ ਹੇਠਾਂ ਬੈਠ ਕੇ ਧਿਆਨ ਕਰ ਰਹੇ ਸੀ। ਤਦ ਇੱਕ ਪਰੇਸ਼ਾਨ ਨੌਜਵਾਨ ਲੜਕਾ ਉਸ ਮਹਾਤਮਾ ਦੇ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ, ਹੇ ਮਹਾਤਮਾ ਜੀ, ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਕਿ ਧਿਆਨ ਕਰੋ, ਧਿਆਨ ਕਰੋ, ਸਿਮਰਨ ਕਰੋ, ਪਰ ਮੇਰੇ ਲਈ ਧਿਆਨ ਕਰਨਾ ਤਾਂ ਦੂਰ ਦੀ ਗੱਲ, ਮੈਂ ਕੁਝ ਸਮੇਂ ਲਈ ਵੀ ਆਪਣੀਆਂ ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਨਹੀਂ ਬੈਠ ਸਕਦਾ। ਮੇਰਾ ਮਨ ਇੰਨਾ ਬੇਚੈਨ ਹੈ ਕਿ ਹਰ ਵੇਲੇ ਕੁਝ ਨਾ ਕੁਝ ਸੋਚਦਾ ਹੀ ਰਹਿੰਦਾ ਹੈ। ਮੈਂ ਜਦੋਂ ਵੀ ਧਿਆਨ ਕਰਨ ਲਈ ਬੈਠਦਾ ਹਾਂ ਤਾਂ ਮੇਰੇ ਅੰਦਰ ਵਿਚਾਰਾਂ ਦਾ ਤੂਫਾਨ ਆਉਣ ਲੱਗਦਾ ਹੈ। ਲੋਕਾਂ ਦੇ ਬਾਰੇ ਸੋਚ ਕੇ, ਆਪਣੇ ਜੀਵਨ ਦੀ ਘਟਨਾਵਾਂ ਦੇ ਬਾਰੇ ਤੇ ਆਪਣੇ ਭਵਿੱਖ ਦੇ ਬਾਰੇ ਤੇ ਇਹੋ ਜਿਹੇ ਪਤਾ ਹੀ ਨਹੀਂ ਕਿੰਨੇ ਅਜੀਬੋ ਗਰੀਬ ਵਿਚਾਰ ਲਗਾਤਾਰ ਮੇਰੇ ਮਨ ਵਿੱਚ ਆਉਂਦੇ ਰਹਿੰਦੇ ਨੇ। ਮੈਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕਰਦਾ ਹਾਂ, ਪਰ ਜਦੋਂ ਮੈਂ ਇਹਨਾਂ ਨੂੰ ਰੋਕਣ ਲਈ ਧਿਆਨ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਸਿਮਰਨ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਤਾਂ ਮੇਰਾ ਮਨ ਅਸ਼ਾਂਤ ਹੋਣ ਲੱਗਦਾ ਹੈ ਤਾਂ ਫਜ਼ੂਲ ਦੀਆਂ ਗੱਲਾਂ ਮਨ ਵਿੱਚ ਉੱਠਣ ਲੱਗਦੀਆਂ ਨੇ। ਬਸ ਫਿਰ ਮੈਂ ਧਿਆਨ ਨੂੰ ਤੋੜ ਕੇ ਬੈਠ ਜਾਂਦਾ ਹਾਂ। ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਉਸ ਮਹਾਤਮਾ ਵੱਲ ਵੇਖਦਾ ਹੈ ਤੇ ਕਹਿੰਦਾ, ਮਹਾਤਮਾ ਜੀ, ਕਿਰਪਾ ਕਰਕੇ ਤੁਸੀਂ ਮੇਰੀ ਇਸ ਸਮੱਸਿਆ ਦਾ ਕੋਈ ਹੱਲ ਜ਼ਰੂਰ ਦੱਸੋ। ਇਹ ਸੁਣ ਕੇ ਮਹਾਤਮਾ ਨੇ ਕਿਹਾ ਕਿ ਮੈਂ ਕੀ ਹੱਲ ਦੱਸ ਸਕਦਾ ਹਾਂ? ਤੁਸੀਂ ਸੋਚੋ, ਇਹ ਤੁਹਾਡਾ ਹੀ ਤਾਂ ਮਨ ਹੈ, ਕੀ ਇਹ ਤੁਹਾਨੂੰ ਕੁਝ ਸਮੇਂ ਲਈ ਅੱਖਾਂ ਬੰਦ ਕਰਕੇ ਬੈਠਣ ਵੀ ਨਹੀਂ ਦਿੰਦਾ? ਤੁਸੀਂ ਆਪਣੇ ਇਸ ਮਨ ਨੂੰ ਕਿੰਨਾ ਆਜ਼ਾਦ ਕਰ ਰੱਖਿਆ ਹੈ। ਨੌਜਵਾਨ ਨੇ ਕਿਹਾ, ਮਹਾਤਮਾ ਜੀ, ਮੈਂ ਬਹੁਤ ਸੋਚਿਆ ਪਰ ਮੈਨੂੰ ਸਮੱਸਿਆ ਦਾ ਕੋਈ ਹੱਲ ਨਹੀਂ ਸਮਝ ਵਿੱਚ ਆਇਆ, ਇਸ ਲਈ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ।
ਹੁਣ ਤੁਸੀਂ ਹੀ ਮੈਨੂੰ ਕੋਈ ਰਸਤਾ ਦਿਖਾਓ। ਮਹਾਤਮਾ ਨੇ ਕੁਝ ਸਮੇਂ ਲਈ ਉਸ ਨੌਜਵਾਨ ਦੇ ਚਿਹਰੇ ਵੱਲ ਬਹੁਤ ਧਿਆਨ ਨਾਲ ਦੇਖਿਆ ਤੇ ਫਿਰ ਕਿਹਾ, ਠੀਕ ਹੈ, ਮੈਂ ਤੁਹਾਨੂੰ ਆਪਣੇ ਸਵਾਮੀ ਗੌਤਮ ਬੁੱਧ ਦੀਆਂ ਦੱਸੀਆਂ ਚਾਰ ਆਦਤਾਂ ਬਾਰੇ ਦੱਸਾਂਗਾ। ਜੇਕਰ ਤੁਸੀਂ ਇਹ ਚਾਰ ਆਦਤਾਂ ਛੱਡ ਦਿਓਗੇ ਤਾਂ ਫਿਰ ਤੁਹਾਡਾ ਮਨ ਲੱਗਣ ਲੱਗੇਗਾ ਤੇ ਤੁਹਾਨੂੰ ਕਦੇ ਵੀ ਬੇਚੈਨੀ ਨਹੀਂ ਹੋਵੇਗੀ। ਨੌਜਵਾਨ ਪੂਰੇ ਧਿਆਨ ਦੇ ਨਾਲ ਉਸ ਮਹਾਤਮਾ ਦੀ ਗੱਲਾਂ ਸੁਣਨ ਲੱਗਾ। ਸੰਗਤ ਜੀ, ਤੁਸੀਂ ਵੀ ਇਹਨਾਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਓ। ਮਹਾਤਮਾ ਨੇ ਕਿਹਾ, ਸਭ ਤੋਂ ਪਹਿਲੀ ਆਦਤ ਇਹ ਹੈ ਕਿ ਦੂਜਿਆਂ ਦੇ ਮਨ ਨੂੰ ਪੜ੍ਹਨਾ ਛੱਡ ਦਿਓ। ਤੁਸੀਂ ਤੇ ਤੁਹਾਡੇ ਜਿਹੇ ਜ਼ਿਆਦਾਤਰ ਲੋਕ ਇਹ ਗਲਤੀ ਕਰਦੇ ਨੇ ਕਿ ਕਿ ਉਹ ਦੂਜਿਆਂ ਦੇ ਮਨ ਦੀਆਂ ਗੱਲਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਨੇ, ਜਿਵੇਂ ਕਿ ਅੱਛਾ, ਸਾਹਮਣੇ ਵਾਲਾ ਮੇਰੇ ਬਾਰੇ ਅਜਿਹਾ ਸੋਚ ਰਿਹਾ ਹੈ। ਤੇ ਇਹੀ ਇੱਕ ਆਦਤ ਤੁਹਾਨੂੰ ਸਭ ਤੋਂ ਜ਼ਿਆਦਾ ਬੇਚੈਨ ਤੇ ਪਰੇਸ਼ਾਨ ਕਰਦੀ ਹੈ। ਜ਼ਿਆਦਾਤਰ ਮੌਕਿਆਂ ਤੇ ਲੋਕ ਦੂਜਿਆਂ ਦੇ ਮਨ ਦੀਆਂ ਗੱਲਾਂ ਨੂੰ ਗਲਤ ਤੇ ਨਕਾਰਾਤਮਕ ਤਰੀਕੇ ਨਾਲ ਹੀ ਪੜ੍ਹਦੇ ਨੇ। ਜਿਵੇਂ ਕਿ ਲੋਕ ਅਕਸਰ ਸੋਚਦੇ ਨੇ ਕਿ ਦੂਜੇ ਲੋਕ ਉਹਨਾਂ ਦੀ ਤਰੱਕੀ ਤੋਂ ਸੜਦੇ ਨੇ, ਉਸ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ ਤੇ ਉਸ ਨੂੰ ਪਸੰਦ ਨਹੀਂ ਕਰਦੇ, ਉਸ ਦੀ ਮਦਦ ਨਹੀਂ ਕਰਨਾ ਚਾਹੁੰਦੇ। ਤੇ ਇਹੋ ਜਿਹੀਆਂ ਕਿੰਨੀਆਂ ਨਕਾਰਾਤਮਕ ਗੱਲਾਂ ਇਹ ਲੋਕ ਦੂਜਿਆਂ ਦੇ ਪ੍ਰਤੀ ਆਪਣੇ ਅੰਦਰ ਬਿਠਾ ਲੈਂਦੇ ਨੇ। ਫਿਰ ਉਹਨਾਂ ਦੇ ਬਾਰੇ ਹੀ ਸੋਚਦੇ ਰਹਿੰਦੇ ਨੇ, ਉਹਨਾਂ ਤੋਂ ਬਦਲਾ ਲੈਣ ਦੇ ਤਰੀਕੇ ਸੋਚਦੇ ਰਹਿੰਦੇ ਨੇ, ਉਹਨਾਂ ਨੂੰ ਨੀਵਾਂ ਦਿਖਾਉਣ ਦੇ ਮੌਕੇ ਲੱਭਦੇ ਰਹਿੰਦੇ ਨੇ ਤੇ ਦੂਜਿਆਂ ਦੇ ਪ੍ਰਤੀ ਇਹ ਨਕਾਰਾਤਮਕ ਸੋਚ ਉਹਨਾਂ ਨੂੰ ਦੁਖੀ ਕਰਦੀ ਰਹਿੰਦੀ ਹੈ। ਤੇ ਫਿਰ ਇਹ ਲੋਕ ਬੇਚੈਨੀ ਮਹਿਸੂਸ ਕਰਦੇ ਨੇ। ਇਸ ਲਈ ਦੂਜੇ ਲੋਕ ਕੀ ਸੋਚ ਰਹੇ ਨੇ, ਇਸ ਦਾ ਅਨੁਮਾਨ ਲਗਾਉਣਾ ਬੰਦ ਕਰ ਦਿਓ। ਦੂਜੇ ਲੋਕਾਂ ਦੇ ਮਨਾਂ ਦੇ ਵਿਚਾਰਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨੀ ਬੰਦ ਕਰ ਦਿਓ। ਜੇ ਪੜ੍ਹਨਾ ਹੀ ਹੈ ਤਾਂ ਖੁਦ ਦੇ ਵਿਚਾਰਾਂ ਨੂੰ ਪੜ੍ਹਨਾ ਸ਼ੁਰੂ ਕਰੋ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਹੈ। ਕਿਤੇ ਤੁਸੀਂ ਨਕਾਰਾਤਮਕ ਸੋਚ, ਸ਼ਿਕਾਇਤ ਜਾਂ ਬੁਰਾਈ ਕਰਨ ਵਰਗੀਆਂ ਆਦਤਾਂ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ। ਅੱਗੇ ਮਹਾਤਮਾ ਨੇ ਕਿਹਾ ਕਿ ਦੂਜੀ ਆਦਤ ਇਹ ਸੋਚਣਾ ਕਿ ਜੇ ਅਸੀਂ ਅਸਫਲ ਹੋ ਗਏ ਤਾਂ ਲੋਕ ਕੀ ਕਹਿਣਗੇ, ਕਿਤੇ ਲੋਕ ਮੇਰੇ ਤੇ ਹੱਸਣਗੇ ਤਾਂ ਨਹੀਂ। ਜੋ ਹੱਸ ਰਿਹਾ ਉਸ ਨੂੰ ਹੱਸਣ ਦਿਓ। ਦੂਸਰਿਆਂ ਦੀ ਅਸਫਲਤਾ ਤੇ ਹੱਸਣਾ ਲੋਕਾਂ ਦਾ ਧਰਮ ਹੈ, ਕਿਉਂਕਿ ਜੇ ਤੁਸੀਂ ਸਫਲ ਹੋ ਜਾਂਦੇ ਹੋ ਤਾਂ ਇਹੀ ਉਹ ਲੋਕ ਨੇ ਜੋ ਤੁਹਾਡੀ ਤਾਰੀਫ ਕਰਦੇ ਨੇ, ਤੁਹਾਨੂੰ ਸਨਮਾਨ ਦਿੰਦੇ ਨੇ, ਤੁਹਾਡੇ ਤੇ ਮਾਣ ਕਰਦੇ ਨੇ। ਜੇਕਰ ਤੁਸੀਂ ਸਫਲ ਹੋਣ ਤੇ ਦੂਜਿਆਂ ਦੀ ਤਾਰੀਫ ਦੀ ਉਮੀਦ ਕਰਦੇ ਹੋ ਤਾਂ ਆਪਣੀ ਅਸਫਲਤਾ ਤੇ ਉਹਨਾਂ ਦੇ ਹੱਸਣ ਨਾਲ ਤੁਹਾਨੂੰ ਦੁੱਖ ਨਹੀਂ ਹੋਣਾ ਚਾਹੀਦਾ। ਤੇ ਸਮੱਸਿਆ ਵੀ ਇਹੀ ਹੈ ਕਿ ਅਸੀਂ ਇਨਸਾਨ ਅਸਫਲਤਾ ਨੂੰ ਬੁਰਾ ਮੰਨਦੇ ਹਾਂ, ਜਦਕਿ ਅਸਫਲ ਹੋਣਾ ਸਫਲ ਹੋਣ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਿਨਾਂ ਅਸਫਲ ਹੋਏ ਸਫਲ ਇਨਸਾਨ ਦੇ ਅੰਦਰ ਹੰਕਾਰ ਤੇ ਦੂਜਿਆਂ ਨੂੰ ਖੁਦ ਤੋਂ ਛੋਟਾ ਸਮਝਣ ਦੀ ਭਾਵਨਾ ਪੈਦਾ ਹੁੰਦੀ ਹੈ। ਜਦਕਿ ਅਸਫਲਤਾ ਤੁਹਾਨੂੰ ਨਿਮਰ ਰਹਿਣਾ, ਧੀਰਜ ਰੱਖਣਾ ਤੇ ਲਗਾਤਾਰ ਕੋਸ਼ਿਸ਼ ਕਰਨਾ ਸਿਖਾਉਂਦੀ ਹੈ। ਇਸ ਲਈ ਅਸਫਲਤਾ ਨੂੰ ਬੁਰਾ ਨਾ ਸਮਝੋ। ਜੇਕਰ ਤੁਹਾਡੇ ਕੰਮ ਵਿੱਚ ਅਸਫਲ ਹੋਣ ਦੀ ਸੰਭਾਵਨਾ ਨਹੀਂ ਹੈ ਤਾਂ ਇਸ ਦਾ ਸਿੱਧਾ ਅਰਥ ਇਹੀ ਹੈ ਕਿ ਤੁਸੀਂ ਆਪਣਾ ਟੀਚਾ ਆਪਣੀ ਸਮਰੱਥਾ ਤੋਂ ਛੋਟਾ ਬਣਾਇਆ ਹੈ। ਤੇ ਜੇ ਲੋਕ ਤੁਹਾਡੇ ਤੇ ਹੱਸ ਨਹੀਂ ਰਹੇ, ਤੁਹਾਨੂੰ ਤਾਨੇ ਨਹੀਂ ਮਾਰ ਰਹੇ, ਤੁਹਾਡੀ ਬੁਰਾਈ ਨਹੀਂ ਕਰ ਰਹੇ, ਇਸ ਦਾ ਮਤਲਬ ਤੁਸੀਂ ਅੰਦਰੋਂ ਮਰੇ ਹੋਏ ਹੋ।
ਤੁਸੀਂ ਆਪਣੀਆਂ ਮਾਨਸਿਕ ਸੀਮਾਵਾਂ ਤੋਂ ਬਾਹਰ ਜਾ ਕੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਕਿਉਂਕਿ ਅਸਫਲ ਵੀ ਉਹੀ ਹੁੰਦਾ ਹੈ ਜੋ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜੇਕਰ ਤੁਹਾਡੇ ਅੰਦਰ ਅਸਫਲ ਹੋਣ ਦਾ ਸਾਹਸ ਨਹੀਂ, ਤਾਂ ਤੁਸੀਂ ਕਦੇ ਵੀ ਕੋਈ ਵੀ ਵੱਡਾ ਟੀਚਾ ਹਾਸਲ ਨਹੀਂ ਕਰ ਪਾਓਗੇ ਜੋ ਤੁਸੀਂ ਕਰਨਾ ਚਾਹੁੰਦੇ ਹੋ। ਇਸ ਲਈ ਅਸਫਲ ਹੋਣ ਤੇ ਤੇ ਲੋਕਾਂ ਦੇ ਹੱਸਣ ਤੋਂ ਡਰਨਾ ਬੰਦ ਕਰ ਦਿਓ। ਮਹਾਤਮਾ ਨੇ ਅੱਗੇ ਕਿਹਾ ਕਿ ਤੀਜੀ ਆਦਤ ਇਹ ਹੈ ਕਿ ਬੇਵਜ੍ਹਾ ਸਮੇਂ ਨੂੰ ਬਰਬਾਦ ਕਰਨਾ ਛੱਡ ਦਿਓ। ਲੋਕਾਂ ਨੂੰ ਲੱਗਦਾ ਹੈ ਕਿ ਉਹ ਸਮੇਂ ਨੂੰ ਕੱਟ ਰਹੇ ਨੇ, ਪਰ ਅਸਲ ਵਿੱਚ ਸਮਾਂ ਹਰ ਵਾਰ ਉਹਨਾਂ ਨੂੰ ਕੱਟ ਰਿਹਾ ਹੈ। ਲੋਕਾਂ ਵੱਲੋਂ ਸਮੇਂ ਨੂੰ ਵਿਅਰਥ ਦੇ ਕੰਮਾਂ ਵਿੱਚ ਬਰਬਾਦ ਕਰਨ ਦਾ ਕੇਵਲ ਇੱਕ ਹੀ ਕਾਰਨ ਹੈ, ਤੇ ਉਹ ਇਹ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਬਹੁਤ ਸਮਾਂ ਹੈ, ਜਦ ਕਿ ਸੱਚਾਈ ਇਹ ਨਹੀਂ ਹੈ, ਕਿਉਂਕਿ ਉਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਵੀ ਇਹੀ ਲੱਗਦਾ ਸੀ ਕਿ ਉਹਨਾਂ ਦੇ ਕੋਲ ਬਹੁਤ ਸਮਾਂ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਸਮਾਂ ਬੀਤ ਗਿਆ ਤੇ ਕਦੋਂ ਉਹਨਾਂ ਦਾ ਬੁਲਾਵਾ ਆ ਗਿਆ। ਤੇ ਜਦੋਂ ਤੱਕ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਉਦੋਂ ਤੱਕ ਸਮਾਂ ਉਹਨਾਂ ਦੇ ਹੱਥੋਂ ਨਿਕਲ ਚੁੱਕਾ ਸੀ। ਬਸ ਪਛਤਾਵਾ ਰਹਿ ਗਿਆ ਸੀ। ਸਾਰਾ ਜੀਵਨ ਵਿਅਰਥ ਦੇ ਕੰਮਾਂ ਵਿੱਚ ਬਰਬਾਦ ਕਰ ਦਿੱਤਾ ਤੇ ਫਿਰ ਇਸ ਦੁਨੀਆ ਤੋਂ ਬਿਨਾਂ ਖੁਦ ਨੂੰ ਜਾਣੇ, ਬਿਨਾਂ ਇਸ ਜੀਵਨ ਦੀ ਸੱਚਾਈ ਨੂੰ ਸਮਝੇ ਉਹ ਚਲੇ ਗਏ। ਇਸ ਲਈ ਜਦ ਤੱਕ ਇਹ ਜੀਵਨ ਹੈ, ਇਸ ਨੂੰ ਚੰਗੇ ਕਰਮਾਂ ਵਿੱਚ ਲਗਾਓ। ਖੁਦ ਨੂੰ ਜਾਣਨ ਵਿੱਚ, ਦੂਜਿਆਂ ਦੀ ਮਦਦ ਕਰਨ ਵਿੱਚ, ਲੋਕਾਂ ਨੂੰ ਸਹੀ ਰਾਹ ਦਿਖਾਉਣ ਵਿੱਚ, ਮਨੁੱਖਤਾ ਦੇ ਕਲਿਆਣ ਵਿੱਚ। ਸੰਗਤ ਜੀ, ਸਮੇਂ ਨੂੰ ਬਰਬਾਦ ਕਰਨ ਨਾਲ ਅਜੇ ਤੱਕ ਕਿਸੇ ਨੂੰ ਖੁਸ਼ੀ ਨਹੀਂ ਮਿਲੀ। ਹਾਲਾਂਕਿ ਸਮਾਂ ਕੱਟਣ ਨਾਲ ਤੁਹਾਨੂੰ ਛਣ ਭਰ ਦੀ ਖੁਸ਼ੀ ਤਾਂ ਮਹਿਸੂਸ ਹੋ ਸਕਦੀ ਹੈ, ਪਰ ਜਦੋਂ ਤੁਹਾਨੂੰ ਹੋਸ਼ ਆਉਂਦਾ ਹੈ ਤਾਂ ਤੁਸੀਂ ਦੇਖਦੇ ਹੋ ਕਿ ਕਿੰਨਾ ਸਾਰਾ ਸਮਾਂ ਬਰਬਾਦ ਕੀਤਾ ਜਾ ਚੁੱਕਾ ਹੈ। ਤਦ ਤੁਹਾਨੂੰ ਖੁਦ ਤੇ ਕ੍ਰੋਧ ਆਉਂਦਾ ਹੈ ਤੇ ਤੁਸੀਂ ਪਛਤਾਵੇ ਨਾਲ ਭਰ ਜਾਂਦੇ ਹੋ, ਤੇ ਫਿਰ ਇਹੀ ਪਛਤਾਵਾ ਤੁਹਾਡੇ ਅੰਦਰ ਤਣਾਅ ਪੈਦਾ ਕਰਦਾ ਹੈ। ਤੁਸੀਂ ਬੇਚੈਨ ਹੋ ਜਾਂਦੇ ਹੋ ਤੇ ਲਗਾਤਾਰ ਆਪਣੀ ਉਸ ਗਲਤੀ ਦੇ ਬਾਰੇ ਸੋਚਦੇ ਰਹਿੰਦੇ ਹੋ। ਫਿਰ ਤੁਹਾਡੇ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ ਤੇ ਤੁਸੀਂ ਉਦਾਸ ਰਹਿਣ ਲੱਗਦੇ ਹੋ, ਤੇ ਇਹੀ ਚੱਕਰ ਲਗਾਤਾਰ ਚੱਲਦਾ ਰਹਿੰਦਾ ਹੈ, ਜਿਸ ਦੀ ਸ਼ੁਰੂਆਤ ਹੋਈ ਸੀ ਸਿਰਫ ਸਮੇਂ ਨੂੰ ਕੱਟਣ ਦੇ ਨਾਲ। ਇਸ ਲਈ ਸਮੇਂ ਨੂੰ ਕੱਟਣਾ ਬੰਦ ਕਰ ਦਿਓ ਤੇ ਉਹ ਕਰਨਾ ਸ਼ੁਰੂ ਕਰੋ ਜੋ ਜ਼ਰੂਰੀ ਹੈ। ਮਹਾਤਮਾ ਨੇ ਅੱਗੇ ਕਿਹਾ ਕਿ ਚੌਥੀ ਆਦਤ, ਇਹ ਸੋਚਣਾ ਛੱਡ ਦਿਓ ਕਿ ਮੈਥੋਂ ਵੱਡੇ ਵੱਡੇ ਲੋਕ ਨਹੀਂ ਕਰ ਸਕੇ ਤਾਂ ਮੈਂ ਕਿਵੇਂ ਕਰ ਲਵਾਂਗਾ। ਅਸਲ ਵਿੱਚ ਦੂਜਿਆਂ ਨਾਲ ਖੁਦ ਦੀ ਕਿਸੇ ਵੀ ਚੀਜ਼ ਵਿੱਚ ਤੁਲਨਾ ਕਰਨਾ ਹੀ ਵਿਅਰਥ ਹੈ ਤੇ ਤੁਲਨਾ ਕਰਨਾ ਹੀ ਸਾਨੂੰ ਨੁਕਸਾਨ ਪਹੁੰਚਾਉਂਦਾ ਹੈ। ਸਭ ਦੇ ਹਾਲਾਤ ਵੱਖ-ਵੱਖ ਹੁੰਦੇ ਨੇ, ਸਭ ਦੀ ਸੋਚ ਵੱਖਰੀ ਹੁੰਦੀ ਹੈ। ਤੇ ਕੀ ਹੋਇਆ ਜੇਕਰ ਦੂਜੇ ਨਹੀਂ ਕਰ ਪਾਏ, ਤੇ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਹੀ ਕਰ ਜਾਓ, ਕਿਉਂਕਿ ਅਕਸਰ ਉਹੀ ਲੋਕ ਇਤਿਹਾਸ ਰਚਦੇ ਨੇ ਜਿਨ੍ਹਾਂ ਤੋਂ ਜ਼ਿਆਦਾ ਉਮੀਦਾਂ ਨਹੀਂ ਹੁੰਦੀਆਂ। ਤੇ ਫਿਰ ਉਹ ਹੋ ਸਕਦਾ ਹੈ ਜਿਸ ਨੂੰ ਤੁਸੀਂ ਵੱਡਾ ਸਮਝ ਰਹੇ ਹੋ, ਜਿਹਦੇ ਬਾਰੇ ਤੁਸੀਂ ਸੋਚ ਰਹੇ ਹੋ ਕਿ ਉਸ ਨੇ ਬੜੀ ਮਿਹਨਤ ਕੀਤੀ ਸੀ, ਬਹੁਤ ਕੋਸ਼ਿਸ਼ ਕੀਤੀ ਸੀ, ਕੀ ਪਤਾ ਉਸ ਨੇ ਇੰਨੀ ਕੋਸ਼ਿਸ਼ ਕੀਤੀ ਨਾ ਹੋਵੇ, ਕੇਵਲ ਮਿਹਨਤ ਕਰਨ ਦਾ ਦਿਖਾਵਾ ਕੀਤਾ ਹੋਵੇ, ਕਿਉਂਕਿ ਜ਼ਿਆਦਾਤਰ ਲੋਕ ਕਦੇ ਉਨੀ ਮਿਹਨਤ ਨਹੀਂ ਕਰਦੇ ਜਿੰਨੀ ਉਹਨਾਂ ਨੂੰ ਆਪਣੇ ਟੀਚੇ ਦੀ ਪ੍ਰਾਪਤੀ ਲਈ ਕਰਨੀ ਚਾਹੀਦੀ ਹੈ, ਤੇ ਦੂਜੇ ਲੋਕਾਂ ਦੇ ਸਾਹਮਣੇ ਇਹ ਦਿਖਾਉਣ ਦਾ ਯਤਨ ਕਰਦੇ ਰਹਿੰਦੇ ਨੇ ਕਿ ਮੈਂ ਬਹੁਤ ਮਿਹਨਤ ਕੀਤੀ ਸੀ, ਪਰ ਮੇਰੀ ਕਿਸਮਤ ਹੀ ਖਰਾਬ ਸੀ। ਤੇ ਇਹੀ ਉਹ ਲੋਕ ਹੁੰਦੇ ਨੇ ਜੋ ਦੂਜਿਆਂ ਨੂੰ ਗੱਲਾਂ ਹੀ ਗੱਲਾਂ ਵਿੱਚ ਕਹਿੰਦੇ ਰਹਿੰਦੇ ਨੇ ਕਿ ਕਿ ਜਦੋਂ ਇੰਨੀ ਮਿਹਨਤ ਕਰਨ ਦੇ ਬਾਅਦ ਮੈਂ ਸਫਲ ਨਹੀਂ ਹੋ ਸਕਿਆ ਤਾਂ ਤੁਸੀਂ ਕਿਵੇਂ ਹੋ ਪਾਵੋਗੇ, ਪਰ ਅੰਦਰ ਹੀ ਅੰਦਰ ਉਹ ਇਸ ਗੱਲ ਨੂੰ ਜਾਣਦੇ ਹੁੰਦੇ ਨੇ ਕਿ ਉਹਨਾਂ ਨੇ ਕਦੇ ਵੀ ਉਨੀ ਕੋਸ਼ਿਸ਼ ਨਹੀਂ ਕੀਤੀ ਜਿੰਨੀ ਉਹਨਾਂ ਨੂੰ ਕਰਨੀ ਚਾਹੀਦੀ ਸੀ। ਇਹ ਬਸ ਦੂਜਿਆਂ ਦੀ ਨਜ਼ਰਾਂ ਵਿੱਚ ਆਪਣੀ ਇੱਜ਼ਤ ਬਚਾਉਣ ਲਈ ਤੇ ਇਸ ਡਰ ਤੋਂ ਕਿਤੇ ਦੂਜਾ ਵਿਅਕਤੀ ਇਹਨਾਂ ਤੋਂ ਅੱਗੇ ਨਾ ਨਿਕਲ ਜਾਵੇ, ਇਹ ਆਪਣੇ ਅਧੂਰੇ ਯਤਨਾਂ ਨਾਲ ਘਬਰਾਉਂਦੇ ਰਹਿੰਦੇ ਨੇ ਤੇ ਦੂਜਿਆਂ ਨੂੰ ਡਰਾਉਂਦੇ ਰਹਿੰਦੇ ਨੇ ਕਿ ਜਦ ਮੈਂ ਨਹੀਂ ਕਰ ਸਕਿਆ ਤਾਂ ਤੁਸੀਂ ਕਿਵੇਂ ਕਰ ਲਵੋਗੇ। ਇਸ ਲਈ ਕਿਸੇ ਦੂਜੇ ਅਸਫਲ ਵਿਅਕਤੀ ਨੂੰ ਵੇਖ ਕੇ ਇਹ ਸੋਚਣਾ ਛੱਡ ਦਿਓ ਕਿ ਤੁਸੀਂ ਕਿਤੇ ਅਸਫਲ ਹੋ ਜਾਓਗੇ। ਤੁਸੀਂ ਬਸ ਆਪਣੇ ਕਿੱਤੇ ਵਿੱਚ ਆਪਣੀ ਜਿੰਦ ਜਾਨ ਲਗਾ ਦਿਓ ਤੇ ਬਾਕੀ ਸਭ ਸਮੇਂ ਤੇ ਛੱਡ ਦਿਓ। ਮਹਾਤਮਾ ਨੇ ਅੱਗੇ ਕਿਹਾ ਕਿ ਜੇ ਤੁਸੀਂ ਇਹ ਚਾਰ ਆਦਤਾਂ ਛੱਡ ਦਿੱਤੀਆਂ ਤਾਂ ਤੁਹਾਡਾ ਇੱਕਦਮ ਮਨ ਸ਼ਾਂਤ ਹੋ ਜਾਵੇਗਾ ਤੇ ਫਿਰ ਤੁਸੀਂ ਜਿੱਥੇ ਵੀ ਚਾਹੋ ਉੱਥੇ ਆਪਣਾ ਮਨ ਲਗਾ ਸਕਦੇ ਹੋ। ਇੰਨਾ ਕਹਿ ਕੇ ਮਹਾਤਮਾ ਸ਼ਾਂਤ ਹੋ ਗਏ ਤੇ ਨੌਜਵਾਨ ਨੂੰ ਵੀ ਹੁਣ ਸਮਝ ਆ ਚੁੱਕਿਆ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਸ ਨੇ ਮਨ ਹੀ ਮਨ ਦੇ ਵਿੱਚ ਉਹਨਾਂ ਚਾਰ ਆਦਤਾਂ ਨੂੰ ਛੱਡਣ ਦਾ ਨਿਸ਼ਚਾ ਕਰ ਲਿਆ। ਸੰਗਤ ਜੀ, ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਲੋਕ ਮੇਰੇ ਬਾਰੇ ਕੀ ਸੋਚ ਰਹੇ ਨੇ। ਜੇਕਰ ਮੈਂ ਕੋਈ ਕੰਮ ਕਰਦਾ ਹਾਂ ਤਾਂ ਲੋਕ ਮੇਰੇ ਉਸ ਕੰਮ ਨੂੰ ਲੈ ਕੇ ਹੱਸਣਗੇ। ਇਸ ਤੋਂ ਇਲਾਵਾ ਸਾਨੂੰ ਆਪਣਾ ਫਜ਼ੂਲ ਵਿੱਚ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਤੇ ਸਾਨੂੰ ਇਹ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਜੇਕਰ ਕਿਸੇ ਵਿਅਕਤੀ ਤੋਂ ਕੋਈ ਕੰਮ ਨਹੀਂ ਹੋ ਪਾਇਆ ਤਾਂ ਉਹ ਕੰਮ ਮੈਂ ਵੀ ਨਹੀਂ ਕਰ ਪਾਵਾਂਗਾ। ਜੇਕਰ ਤੁਸੀਂ ਮਿਹਨਤ ਨਾਲ ਕਿਸੇ ਵੀ ਕੰਮ ਨੂੰ ਕਰਦੇ ਹੋ ਤਾਂ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਤੇ ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਹੈ। ਸੋ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ ਤੇ ਕਮੈਂਟ ਕਰੋ ਤੇ ਆਪਣੇ ਨਜ਼ਦੀਕੀਆਂ ਤੱਕ ਸ਼ੇਅਰ ਜ਼ਰੂਰ ਕਰੋ। ਮੈਂ ਇਸੇ ਤਰ੍ਹਾਂ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਸੋ ਜੁੜੇ ਰਹੋ ruhani gyan ਚੈਨਲ ਦੇ ਨਾਲ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।